ਭਗਵੰਤ ਮਾਨ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਉਹਨਾਂ ਦੇ ਕਿੰਨੇ ਮੰਤਰੀਆਂ ਦੇ ਵਿਆਹ ਹੋ ਗਏ ਉਹਨਾਂ ਨੇ ਕਰਵਾ ਲਏ, ਇਹਨਾਂ ਨੂੰ ਜਾਂ ਤਾਂ ਸਰਕਾਰ ਚ ਲੈ ਲੈਣ ਜਾਂ ਇਹਦਾ ਵਿਆਹ ਕਰਾ ਦੇਣ।
ਜੀ, ਉਹਨਾਂ ਤੱਕ ਇਹ ਗੱਲ ਪਹੁੰਚ ਜਾਣੀ।
ਤੁਸੀਂ PTC ਤੋਂ
ਤਾਂ ਇਹਦੇ ਵਿੱਚ ਫਿਰ ਬਾਈ ਜਿੱਤਦਾ ਕਿਹੜਾ ਤੁਹਾਡੇ ਚੋਂ?
ਸਾਰੇ ਹੀ ਜਿੱਤਦੇ ਨੇ।
ਖੇਡਦੇ ਹੋ ਸਭ ਤੋਂ ਵੱਧ ਕਿਹਦੀ ਰੇਲ ਬਣਾਉਣੀ?
ਜਿਹੜਾ ਡਿੱਕੇ ਚੜ ਗਿਆ ਉਹਦੀ ਵੀ ਬਣਾ ਦੇਈਦੀ ਆ।
ਕਦੇ ਨਾਲ ਦੇ ਚਿੱਠੇ ਚੁੱਠੇ ਪੜ੍ਹਦੇ ਪੁੜ੍ਹਦੇ ਹੁੰਦੇ ਸੀਗੇ?
ਉਹ ਤਾਂ ਜੀ ਹੁਣ ਕੀ ਇੱਥੇ ਚੰਗੇ ਨਹੀਂ ਲੱਗਦੇ।
ਸਭ ਤੋਂ ਵਧੀਆ ਏਰੀਆ ਕਿਹੜਾ ਵਧੀਆ ਲੱਗਦਾ?
ਆਪਦਾ ਪਿੰਡ ਆਪਦਾ ਹੀ ਹੁੰਦਾ ਜੀ।
ਇਹਨਾਂ 'ਚੋਂ ਕੋਈ ਸ਼ਰਾਰਤੀ ਕੌਣ ਆ ਸਭ ਤੋਂ?
ਕੋਈ ਨਹੀਂ ਹੈਗਾ, ਸਾਰੇ ਠੀਕ ਠਾਕ ਹੀ ਹੈ ਜੀ।
ਬਾਈ ਫਿਰ ਡਰਾਈਵਰੀ ਦੀ ਕੋਈ ਯਾਦ?
ਮੰਨ ਲਓ ਵੀ ਐਤਕੀ ਵੀ 15 ਦਿਨ ਫਸ ਕੇ ਹੀ ਆਏ ਆ। ਡੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਜੱਟ ਆਉਂਦਾ ਸੀ 85 ਤੇ ਛੱਡੀ ਦੀ, ਗੋਰੇ ਰੰਗ ਨੇ ਰਗੜਦਾ ਮਾਰ ਲਈ ਟਾਹਲੀ ਦੇ ਵਿੱਚ ਗੱਡੀ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜ੍ਹੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਹੀ Sath ਪਿੰਡ Alamgir ਵਿਖੇ, ਇਹ ਪਿੰਡ Ludhiana ਜ਼ਿਲ੍ਹੇ ਦਾ ਪਿੰਡ ਆ, ਇਤਿਹਾਸਿਕ ਪਿੰਡ ਆ। ਉਰੇ ਬਜ਼ੁਰਗ ਬੈਠੇ, ਨੌਜਵਾਨ ਵੀ ਬੈਠੇ ਆ। ਆਓ ਉਹਨਾਂ ਨਾਲ ਗੱਲਾਂ ਬਾਤਾਂ ਕਰੀਏ ਤੇ ਲਾਈਏ ਰੌਣਕਾਂ। ਆਓ ਚੱਲੀਏ। ਬਾਈ ਕੀ ਨਾਮ ਹੈ ਜੀ?
ਧਰਮਿੰਦਰ ਸਿੰਘ।
ਬਾਈ ਤੁਸੀਂ ਕੀ ਕਰਦੇ ਰਹੇ ਤੁਸੀਂ?
ਮੈਂ ਐਗਰੀਕਲਚਰ ਕਰ, ਖੇਤੀਬਾੜੀ ਕਰਦਾ।
ਠੀਕ ਹੈ ਬਾਈ, ਕਿੱਦਾਂ ਰਹੀ ਜ਼ਿੰਦਗੀ?
ਵਧੀਆ ਰਹੀ।
ਠੀਕ ਹੈ ਬਾਈ, ਕੋਈ ਇਸ ਪਿੰਡ ਦੀ ਪੁਰਾਣੀ ਯਾਦ ਦੱਸੋ, ਆਪਣੀ ਬਚਪਨ ਦੀ ਯਾਦ ਕੋਈ।
ਮੇਰੇ ਡੈਡੀ ਆਰਮੀ ਸੀਗੇ, ਵੀ ਛੋਟੇ ਹੁੰਦੇ ਸੀ ਤਾਂ ਯਾਦਾਂ ਥੋੜ੍ਹੀਆਂ ਨੇ, ਕਿਉਂ ਅਸੀਂ ਆਰਮੀ 'ਚ ਹੀ ਬਾਹਰ ਹੀ ਰਹੇ ਸੀਗੇ।
ਠੀਕ ਹੈ ਜੀ।
ਹਾਂ, ਵੱਡੇ ਹੋ ਕੇ ਜਦ ਆਏ ਹਾਂ, ਮਤਲਬ ਵਧੀਆ ਇੰਜੋਏ ਕੀਤਾ ਇੱਥੇ। ਭਾਈਚਾਰਾ ਬਹੁਤ ਵਧੀਆ ਵਾ, ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰਦੇ ਨੇ।
ਇਹ ਤੋਂ ਪਹਿਲਾਂ ਬਾਈ ਕਿਹੜੇ ਕਿਹੜੇ ਜਾਣੀ ਕਿ ਏਰੀਏ 'ਚ ਰਹਿ ਚੁੱਕੇ ਤੁਸੀਂ?
ਮੈਂ ਫਿਰੋਜ਼ਪੁਰ, ਗੁਜਰਾਤ, ਰਾਜਸਥਾਨ।
ਠੀਕ ਹੈ ਜੀ।
ਇਹ ਸਾਰੀ ਜਗ੍ਹਾ।
ਸਭ ਤੋਂ ਵਧੀਆ ਏਰੀਆ ਕਿਹੜਾ ਵਧੀਆ ਲੱਗਦਾ ਤੁਹਾਨੂੰ?
ਆਪਦਾ ਪਿੰਡ ਆਪਦਾ ਹੀ ਹੁੰਦਾ ਜੀ। ਆਪਦਾ ਦੇਸ਼ ਮਤਲਬ ਪੰਜਾਬ ਅਤੇ ਆਪਦਾ ਪਿੰਡ ਤਾਂ ਆਪਦਾ ਪਿੰਡ ਹੀ ਹੁੰਦਾ ਜੀ। ਦੂਜੇ ਸਟੇਟ ਦੇ ਵਿੱਚ ਆਪਾਂ ਚਲੇ ਜਾਂਦੇ ਹਾਂ, ਫਿਰ ਵੀ ਆਪਣੀ ਉਹ ਰਿਸਪੈਕਟ ਨਹੀਂ ਹੁੰਦੀ ਹੈਗੀ।
ਉੱਧਰ ਬਾਈ ਫਿਰ ਜਦੋਂ ਗੁਜਰਾਤ ਦੇ ਰਹੇ ਹੋ ਤੁਸੀਂ, ਉੱਧਰ ਕਦੇ ਬੋਲੀ ਬੋਲੀ ਦਾ ਕੋਈ ਚੱਕਰ ਪਿਆ?
ਹਿੰਦੀ ਜ਼ਿਆਦਾ ਚੱਲਦੀ ਹੈ ਇੱਥੇ, ਪੰਜਾਬੀ ਦਾ ਟਾਵਾਂ ਟੱਲਾ ਹੀ ਮਿਲਦਾ। ਮਤਲਬ ਨੈਚੁਰਲ ਜਿਹੜੀ, ਜਿਵੇਂ ਹੁਣ ਆਪਣਾ ਪੰਜਾਬ ਦੇ ਵਿੱਚ, ਜਿਵੇਂ ਉੱਥੇ ਹਿੰਦੀ ਨੈਚੁਰਲ ਉਹ ਆ, ਮਤਲਬ ਰਾਜ ਭਾਸ਼ਾ ਉਹਨਾਂ ਦੀ, ਆਪਣੇ ਪੰਜਾਬ ਦੇ ਵਿੱਚ ਪੰਜਾਬੀ ਆ ਜਿਵੇਂ ਵੱਧ ਉਵੇਂ ਆ। ਫਿਰ ਮੰਮੀ ਡੈਡੀ ਪੰਜਾਬੀ ਸੀਗੇ, ਫਿਰ ਐਟੋਮੈਟਿਕ ਪੰਜਾਬ ਵਧੀਆ ਲੱਗਣਾ ਹੀ ਲੱਗਣਾ।
ਵਧੀਆ ਲੱਗਦਾ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਗੁਰਮੁਖ ਸਿੰਘ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਹੋ?
ਮੈਂ ਆਰਮੀ ਤੋਂ ਰਿਟਾਇਰ ਹਾਂ।
ਅੱਛਾ ਜੀ, ਠੀਕ ਹੈ ਬਾਈ, ਕਿਹੜੇ ਕਿਹੜੇ ਏਰੀਏ ਦੇ ਵਿੱਚ ਤੁਹਾਡੀ ਨੌਕਰੀ ਹੋਈ ਹੈ?
ਮੈਂ ਜੀ ਮੇਰਠ, ਸਿੱਕਮ, ਇੱਧਰ J&K, ਉਸ ਤੋਂ ਬਾਅਦ ਪਠਾਨਕੋਟ, ਸਾਂਬਾ ਅਤੇ ਲਾਸਟ ਕਾਰਗਿਲ ਦੀ ਲੜਾਈ ਲੜ ਕੇ ਮੈਂ ਹਾਂਜੀ।
ਜੀ। ਬਈ ਕਾਰਗਿਲ ਦੀ ਜੰਗ ਦੀ ਕੋਈ ਯਾਦ ਸਾਡੇ ਨਾਲ ਸਾਂਝੀ ਕਰੋ।
ਕਾਰਗਿਲ ਦੀ ਯਾਦ ਤਾਂ ਇਹ ਆ ਵੀ ਸਭ ਤੋਂ ਪਹਿਲੀ ਪਲਟਣ ਸਾਡੀ ਸੀਗੀ 8 ਸਿੱਖ ਦੀ।
ਠੀਕ ਹੈ ਜੀ।
ਜਿਹੜੀ ਮਤਲਬ ਪਹਿਲਾਂ 8 ਸਿੱਖ ਚੜ੍ਹੀ ਸੀ ਟਾਈਗਰ ਹਿੱਲ 'ਤੇ।
ਜੀ।
ਉਸ ਤੋਂ ਬਾਅਦ ਅਸੀਂ ਤਿੰਨੋਂ ਤਰਫਾ ਕੱਟ ਆਫ ਕੀਤਾ, ਫਿਰ ਹੈਲਮਟ ਪੋਸਟ ਦੇ ਉੱਤੇ ਜਾ ਕੇ ਅਸੀਂ ਕਬਜ਼ਾ ਕੀਤਾ। ਉਦੋਂ ਬਾਅਦ ਫਿਰ ਅਸੀਂ ਟਾਈਗਰ ਹਿੱਲ ਫਤਿਹ ਕੀਤੀ।
ਜੀ। ਕਦੇ ਉਦੋਂ ਡਰ ਡੁਰ ਲੱਗਿਆ ਮਾੜਾ ਮੋਟਾ?
ਦੇਖੋ ਜੀ, ਡਰ ਕਾਹਦਾ ਹੁੰਦਾ, ਇਹ ਤਾਂ ਆਰਮੀ ਦੀ ਟ੍ਰੇਨਿੰਗ ਹੀ ਇਹੋ ਜਿਹੀ ਆ।
ਜੀ ਜੀ।
ਡਰ ਤਾਂ ਕੋਈ ਬਾਕੀ ਆਪਣੇ ਵੱਡੇ ਵਡੇਰਿਆਂ ਨੇ ਕੁਰਬਾਨੀਆਂ ਕੀਤੀਆਂ ਨੇ ਅਤੇ ਅਸੀਂ ਤਾਂ ਉਹਨਾਂ ਦੇ ਪੂਰਨਿਆਂ 'ਤੇ ਚੱਲਣਾ।
ਜੀ ਜੀ।
ਹਾਂਜੀ।
ਬਈ ਜਦੋਂ ਤੁਹਾਡੇ ਨਾਲ ਕੋਈ ਫੌਜੀ ਜਵਾਨ ਸ਼ਹੀਦ ਹੋਇਆ, ਉਦੋਂ ਤੁਸੀਂ ਦੇਖਿਆ ਹੋਣਾ ਆਪਣੇ ਅੱਖੀਂ ਨਾ, ਉਦੋਂ ਕਿਵੇਂ ਦਾ ਹੁੰਦਾ ਸੀ ਹੌਸਲਾ?
ਹਾਂਜੀ ਹਾਂਜੀ।
ਕਦੇ ਟੁੱਟਿਆ ਮਾੜਾ ਮੋਟਾ ਵੀ ਹਾਂ ਯਾਰ ਨਾਲ ਦਾ ਹੋ ਗਿਆ, ਸ਼ਹੀਦ ਹੋ ਗਏ ਨਾ?
ਨਹੀਂ ਜੀ, ਇਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ, ਕੈਜੁਅਲਟੀ ਤਾਂ ਹੋਣੀ ਹੋਣੀ।
ਜੀ।
ਆਪਾਂ ਲੜਾਈ ਦੇ ਮੈਦਾਨ ਦੇ ਵਿੱਚ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਆਪਾਂ ਕੈਜੁਅਲਟੀ ਨਾ ਹੋਵੇ। ਹੁਣ ਮੇਰੇ ਨਾਲ ਦੇ ਤਕਰੀਬਨ ਇੱਕ ਅਫਸਰ ਅਤੇ 4 GCO ਅਤੇ 32 ਮੁੰਡੇ ਸ਼ਹੀਦ ਹੋ ਗਏ ਸੀਗੇ।
ਜੀ।
ਬਾਕੀ ਤਕਰੀਬਨ 150 ਦੇ ਕਰੀਬ ਜ਼ਖਮੀ ਹੋ ਗਏ ਸੀ।
ਬਈ ਆਹ ਹੁਣ ਪਿਛਲੇ ਕੁਝ ਸਮਾਂ ਪਹਿਲਾਂ ਵੀ ਜੰਗ ਇੱਕ ਲੱਗੀ ਸੀਗੀ ਇੰਡੀਆ ਭਾਰਤ ਪਾਕਿਸਤਾਨ ਦੀ, ਉਹ ਜ਼ਿਆਦਾ ਖਤਰਨਾਕ ਜੰਗ ਤੁਹਾਡੇ ਮੁਤਾਬਿਕ ਸੀ ਜਾਂ ਕਾਰਗਿਲ ਦੀ ਜ਼ਿਆਦਾ ਜੰਗ?
ਨਹੀਂ ਜੀ, ਕਾਰਗਿਲ ਦੀ ਜ਼ਿਆਦਾ।
ਠੀਕ ਹੈ ਬਾਈ, ਕੋਈ ਫੌਜ ਦੀ ਹੋਰ ਕੋਈ ਯਾਦ ਸਾਡੇ ਨਾਲ ਸਾਂਝੀ ਕਰਨੀ ਹੋਵੇ, ਟ੍ਰੇਨਿੰਗ ਦੌਰਾਨ ਕੋਈ
ਬਸ। ਨਾ, ਟ੍ਰੇਨਿੰਗ ਤਾਂ ਜੀ ਹੁਣ ਬਹੁਤ 40-45 ਸਾਲ ਹੋ ਗਏ।
ਬਿਲਕੁਲ।
ਹਾਂਜੀ।
ਬਈ ਉਦੋਂ ਫਿਰ ਚਿੱਠੀਆਂ ਦਾ ਜ਼ਮਾਨਾ ਹੁੰਦਾ ਸੀ ਨਾ ਉਦੋਂ ਜਦੋਂ ਉਹਦੇ।
ਹਾਂਜੀ ਹਾਂਜੀ, ਕਾਰਗਿਲ ਦੇ ਵੇਲੇ ਵੀ ਜਦੋਂ ਕਾਰਗਿਲ ਦੀ ਲੜਾਈ ਸੀ ਤਕਰੀਬਨ ਸਾਡੇ ਕੋਲ ਕੋਈ ਸਾਧਨ ਤਾਂ ਹੈ ਨਹੀਂ ਸੀ।
ਜੀ ਜੀ। ਬਿਲਕੁਲ ਜੀ।
ਅਤੇ ਫਿਰ ਜਦੋਂ ਵਾਜਪਾਈ ਸਾਹਿਬ ਉੱਥੇ ਗਏ ਸੀਗੇ ਸਾਡੇ ਕੋਲੇ ਦਰਾਸ, ਉਹਨਾਂ ਕੋਲੇ ਅਸੀਂ ਡਿਮਾਂਡ ਰੱਖੀ ਸੀਗੀ ਵੀ ਸਾਡਾ ਕੋਈ ਘਰ ਦੇ ਨਾਲ ਮਿਲਾਪ ਹੋਵੇ।
ਜੀ।
ਕਿਉਂ ਸਾਡਾ ਕਿਸੇ ਘਰ ਦੇ ਨਾਲ ਕੋਈ ਮਿਲਾਪ ਨਹੀਂ ਸੀਗਾ। ਤਕਰੀਬਨ 2 ਮਹੀਨੇ ਲੜਾਈ ਚੱਲੀ ਆ।
ਜੀ ਜੀ।
ਅਤੇ ਨਾ ਸਾਨੂੰ ਘਰ ਦਾ, ਸਾਨੂੰ ਤਾਂ ਇੱਦਾਂ ਹੀ ਲੱਗਦਾ ਸੀਗਾ ਵੀ ਪੂਰੇ ਦੇਸ਼ ਦੇ ਵਿੱਚ ਹੀ ਲੜਾਈ ਲੱਗੀ ਹੋਈ ਆ। ਉਹ ਤਾਂ ਸੀਗੀ ਤਾਂ ਚਲੋ ਕਾਰਗਿਲ ਦੇ ਵਿੱਚ ਹੀ, ਪਰ ਜਦ ਕੋਈ ਟੈਲੀਵਿਜ਼ਨ ਨਹੀਂ, ਕੋਈ ਰੇਡੀਓ ਨਹੀਂ, ਕੋਈ ਅਖਬਾਰ ਨਹੀਂ।
ਬਿਲਕੁਲ ਜੀ।
ਫਿਰ ਵਾਜਪਾਈ ਸਾਹਿਬ ਨੇ ਸਾਨੂੰ ਇਹਦੀ ਟੈਲੀਫੋਨ ਦੀ ਸੁਵਿਧਾ ਕੀਤੀ ਸੀ। ਉਹ ਵੀ ਵਨ ਵੇ ਹੁੰਦੀ ਸੀ, ਜੇ ਇੱਕ ਪਾਸਿਓਂ ਗੱਲ ਕਰਦੇ ਸੀਗੇ ਦੂਜੇ ਪਾਸੇ ਹੰਗਾਰਾ ਵੀ ਭਰਦੇ ਬਾਤ ਕੱਟੀ ਜਾਂਦੀ।
ਜੀ ਜੀ। ਠੀਕ ਹੈ ਬਈ, ਉਹ ਜਦੋਂ ਚਿੱਠੀਆਂ ਲਿਖਦੇ ਹੁੰਦੇ ਜਾਂ ਤੁਹਾਡੇ ਕੋਲ ਉੱਥੇ ਚਿੱਠੀਆਂ ਆਉਂਦੀਆਂ ਹੁੰਦੀਆਂ ਸੀਗੀਆਂ, ਕਦੇ ਨਾਲ ਦੇ ਚਿੱਠੀ ਚੁੱਠੀਆਂ ਪੜ੍ਹਦੇ ਪੁੜ੍ਹਦੇ ਹੁੰਦੇ ਸੀਗੇ?
ਦੇਖੋ, ਉਹ ਤਾਂ ਕਾਰਗਿਲ ਦੇ ਟਾਈਮ ਤਾਂ ਚਿੱਠੀ ਦਾ, ਹਾਂਜੀ, ਉਦੋਂ ਪਹਿਲਾਂ, ਹਾਂਜੀ, ਬਹੁਤ।
ਪਹਿਲਾਂ ਜਦੋਂ ਤੁਹਾਡੀ ਪਲਟਨ 'ਚ ਹੁੰਦੇ ਨਾਲ ਦੇ ਨਾਲ ਪੰਗੇ ਰਹਿੰਦੇ ਸੀ।
ਜਦੋਂ ਪਲਟਨ ਹੁੰਦਾ ਸਾਰੀਆਂ ਨਾਲ ਉਹ ਤਾਂ ਹਾਂ ਐਵੇਂ ਆ, ਜਵਾਨੀ ਹੁੰਦੀ ਆ।
ਬਿਲਕੁਲ। ਇੱਕ ਅੱਧੀ ਉਹ ਵੀ ਸਾਡੇ ਨਾਲ ਕੋਈ ਯਾਦ ਸਾਂਝੀ ਕਰੋ ਨਾ, ਜਿਵੇਂ ਕਿਸੇ ਦੀ ਚਿੱਠੀ ਚੁੱਠੀ ਪੜ੍ਹ ਲੈਂਦੇ ਜਾਂ ਕੋਈ ਉਹ ਕਰਦੇ ਸੀ।
ਉਹ ਤਾਂ ਜੀ ਹੁਣ ਕੀ ਇੱਥੇ ਚੰਗੇ ਨਹੀਂ ਲੱਗਦੇ।
ਕੋਈ ਇੱਕ ਅੱਧਾ ਨਾਲ ਦੇ ਤਾਂ ਕਿਸੇ ਦਾ ਉਹ।
ਨਹੀਂ ਜੀ, ਉਹ ਤਾਂ ਹੁੰਦਾ ਹੀ ਆ।
ਬਈ ਸਤਿ ਸ਼੍ਰੀ ਅਕਾਲ ਜੀ।
ਮੈਂ ਸਤਿ ਇੱਧਰ ਕਰੋ।
ਹਾਂਜੀ, ਇੱਧਰ ਵੀ ਕਰਦੇ ਆਪਾਂ, ਤੁਹਾਡੇ ਵੱਲ ਵੀ ਕਰਦੇ ਹਾਂ।
ਨਾ ਦੱਸ ਦੇ।
ਤੁਸੀਂ ਸੁਣਾਓ ਆਪਣੀ ਗੱਲ।
ਨਾਂ ਤਾਂ ਮੇਰਾ ਦਰਸ਼ਨ ਸਿੰਘ।
ਠੀਕ ਹੈ ਬਈ, ਤੁਸੀਂ ਕੀ ਕਰਦੇ ਰਹੇ ਜੀ?
ਪਹਿਲਾਂ ਖੇਤੀ ਕਰਦੇ ਰਹੇ ਹਾਂ।
ਠੀਕ ਹੈ ਜੀ।
ਖੇਤੀ ਤੋਂ ਬਾਅਦ ਮਹੀਆਂ ਰੱਖੀਆਂ ਹੋਈਆਂ ਸੀਗੀਆਂ, ਉਹਨਾਂ ਦਾ ਕੰਮ ਕਰਿਆ।
ਜੀ।
ਉਦੋਂ ਬਾਅਦ ਫਿਰ ਗੋਡੇ ਦੁਖਣ ਲੱਗ ਗਏ, ਫਿਰ ਬਸ ਆਹ ਹੁਣ ਇੱਥੇ ਹੀ ਆ।
ਹਾਂ, ਹੁਣ ਤਾਸ਼ ਹੈ ਜੀ।
ਹਾਂ, ਤਾਸ਼ 'ਤੇ ਆ।
ਠੀਕ ਹੈ, ਤਾਂ ਇਹਦੇ ਵਿੱਚ ਫਿਰ ਬਾਈ ਜਿੱਤਦਾ ਕਿਹੜਾ ਤੁਹਾਡੇ ਚੋਂ?
ਜਿੱਤਦਾ ਸਾਰੇ ਹੀ ਜਿੱਤਦੇ ਨੇ।
ਨਹੀਂ, ਸਭ ਤੋਂ ਜ਼ਿਆਦਾ ਫਿਰ ਕਿਹਨੂੰ ਹਰਾਉਣੇ ਕਾ ਤੂੰ?
ਨਹੀਂ, ਹਰਾਉਣਾ ਤਾਂ ਇੱਕ ਦੂਏ ਨੂੰ ਹੁੰਦਾ ਹੀ ਆ।
ਨਹੀਂ, ਕਿਹਨੂੰ ਕਿਹਨੂੰ ਹਰਾਉਣੇ ਸਭ ਤੋਂ ਵੱਧ?
ਨਹੀਂ ਨਹੀਂ, ਏਕਣ ਨਹੀਂ ਹੈਗਾ, ਨਹੀਂ ਏਕਣ ਨਹੀਂ ਹੈਗਾ।
ਹਾਂਜੀ।
ਨਿਰਮਲ ਸਿੰਘ ਨੂੰ ਜ਼ਿਆਦਾ ਹਰਾਉਂਦੇ ਨੇ।
ਅੱਛਾ ਜੀ,
ਉਹ ਨਿਰਮਲ ਸਿੰਘ ਨੂੰ ਵੱਧ ਹਰਾਉਂਦੇ ਨੇ।
ਠੀਕ ਹੈ ਜੀ। ਹਾਂਜੀ, ਠੀਕ ਆ। ਬਾਈ ਕਿਹੜੀ ਗੇਮ ਖੇਡ, ਜਾਣੀ ਤਾਸ਼ ਸ਼ੀਪ ਖੇਡਦੇ ਹੋ ਜਾਂ ਕਿਹੜੀ ਖੇਡਦੇ ਹੋ?
ਇਹ ਸੀਪ ਨਹੀਂ ਹੈਗੀ, ਸੀਪ ਵੀ ਖੇਡ ਲਈਦੀ ਆ, ਖੇਡ ਸਾਰੀਆਂ ਹੀ ਲਈਦੀਆਂ ਨੇ।
ਠੀਕ
ਬਸ ਜਿਹੇ ਲੋਟ ਬੰਦੇ ਬੈਠੇ ਹੁੰਦੇ ਨੇ ਉਸ ਲੋਟ ਖੇਡ ਲਈਦਾ।
ਠੀਕ ਹੈ ਬਾਈ, ਤੁਹਾਡਾ ਉਰੇ ਬਚਪਨ ਦਾ ਯਾਰ ਦੋਸਤ ਕਿਹੜਾ
ਆਸ ਆ ਹੈਗੇ ਨੇ, ਆ ਸਾਰੇ ਹੀ ਬੈਠੇ ਨੇ ਬਚਪਨ ਵਾਲੇ।
ਹੈ? ਸਾਰੇ ਬਚਪਨ ਵਾਲੇ ਹੀ ਹੋ ਜੀ, ਬਚਪਨ ਤੋਂ ਇਕੱਠੇ ਹੋ।
ਹਾਂ,
ਠੀਕ ਹੈ ਬਾਈ, ਬਚਪਨ ਦੀ ਇਹਨਾਂ ਦੀ ਕੋਈ ਯਾਦਾਂ ਸਾਂਝੀਆਂ ਕਰੋ, ਕੋਈ ਸ਼ਰਾਰਤੀ ਗੱਲਬਾਤ ਇਹਨਾਂ ਦੀ ਦੱਸੋ ਸਭ ਤੋਂ ਵੱਧ ਤੁਹਾਡੇ।
ਨਹੀਂ ਸ਼ਰਾਰਤੀ ਇਹਨਾਂ 'ਚ ਕੋਈ ਨਹੀਂ ਸੀਗਾ, ਸਾਰੇ ਬਸ ਠੀਕ ਠਾਕ ਸੀਗੇ ਬੰਦੇ।
ਅੱਛਾ ਜੀ। ਨਹੀਂ, ਤੁਸੀਂ ਦੱਸਦੇ ਨਹੀਂ ਹੈਗੇ, ਆਪਾਂ ਦੂਜਿਆਂ ਤੋਂ ਪੁੱਛਦੇ ਹਾਂ।
ਨਹੀਂ ਪੁੱਛ ਲਓ, ਕੋਈ ਗੱਲ ਨਹੀਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਬਾਈ ਜੀ?
ਮਲਕੀਤ ਸਿੰਘ।
ਹੋਰ ਬਾਈ ਕੀ ਕਰਦੇ ਰਹੇ ਤੁਸੀਂ?
ਮੈਂ ਜੀ ਮਿਸਤਰੀ ਪੁਣੇ ਦਾ ਕੰਮ ਕਰਦਾ, ਲੋਹੇ ਦਾ।
ਠੀਕ ਹੈ ਬਾਈ, ਕਿੱਦਾਂ ਰਹੀ ਜ਼ਿੰਦਗੀ?
ਜ਼ਿੰਦਗੀ ਬਹੁਤ ਵਧੀਆ ਕੱਢੀ ਆ।
ਠੀਕ ਹੈ ਜੀ।
ਮਹਾਰਾਜ ਦੀ ਬਹੁਤ ਵੱਡੀ ਕਿਰਪਾ ਸੀ, ਬਹੁਤ ਵਧੀਆ ਟਾਈਮ ਨਿਕਲਿਆ।
ਜੀ ਜੀ
ਸਾਰੇ ਬੰਦੇ ਜਿਹੜੇ ਪਿੰਡ ਦੇ ਸੀਗੇ, ਮੇਰੇ ਭਾਈਵਾਲ ਸੀਗੇ, ਇਹਨਾਂ ਕਰਕੇ ਆਪਣਾ ਬਹੁਤ ਵਧੀਆ ਟਾਈਮ ਨਿਕਲਿਆ।
ਜੀ ਜੀ। ਠੀਕ ਹੈ ਬਾਈ, ਕੋਈ ਯਾਦ ਸਾਡੇ ਨਾਲ ਸਾਂਝੀ ਕਰਨੀ ਹੋਵੇ ਕੋਈ ਪਿੰਡ ਦੀ, ਕੋਈ ਇਹਨਾਂ ਯਾਰਾਂ ਦੋਸਤਾਂ ਦੀ ਆਪਣੇ ਦੀਆਂ?
ਬਸ ਜੀ ਪਿੰਡ ਦੀਆਂ ਯਾਦਾਂ ਤਾਂ ਜੀ ਹੁਣ ਬਸ ਜੀ ਇਹ ਹੁੰਦਾ ਜੀ, ਉਹ ਤਾਂ ਮੌਕੇ ਮੌਕੇ 'ਤੇ ਕਈ ਗੱਲਾਂ ਹੁੰਦੀਆਂ ਨੇ ਜਿਹੜੀਆਂ ਮਨ ਦੇ ਵਿੱਚ ਰੱਖ ਲੈਂਦੇ ਨੇ ਵੀ ਵਧੀਆ ਗੱਲ ਆ ਕੋਈ, ਉਹ ਤਾਂ ਰਹਿ ਜਾਂਦੇ, ਜਿਹੜੀਆਂ ਆਮ ਗੱਲਾਂ ਨੇ ਹੁਣ ਉਹ ਤਾਂ ਪ੍ਰਚਲਿਤ ਹੋ ਜਾਂਦੇ ਨੇ, ਅੱਜ ਨਿਕਲ ਗਈ, ਕੱਲ੍ਹ ਨੂੰ ਦੂਜਾ ਦਿਨ ਚੜ੍ਹ ਜਾਂਦਾ, ਇਹ ਗੱਲਾਂ ਨੇ ਜੀ।
ਜੀ ਜੀ। ਠੀਕ ਹੈ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਦਵਿੰਦਰ ਸਿੰਘ ਜੀ।
ਠੀਕ ਹੈ ਬਾਈ, ਕੀ ਕਰਦੇ ਰਹੇ ਤੁਸੀਂ?
ਖੇਤੀਬਾੜੀ ਜੀ।
ਠੀਕ ਹੈ ਬਾਈ, ਉਮਰ ਕਿੰਨੀ ਹੋ ਗਈ?
52 ਸਾਲ।
55 ਸਾਲ। ਇਹਨਾਂ ਤੋਂ ਸਭ ਤੋਂ ਵੱਡੇ ਹੋ, ਛੋਟੇ ਹੋ ਤੁਸੀਂ?
ਛੋਟੇ ਆ।
ਠੀਕ ਹੈ ਬਾਈ, ਮੁੱਛਾਂ ਮੁੱਛਾਂ ਐਨ ਪੂਰੀ ਕਲੀਅਰ ਕਰਕੇ ਰੱਖੀ ਹੈ ਜੀ।
ਅਸਲੀ ਗੁੰਡੀਆਂ ਵਾਲਾ, ਅਸਲੀ ਗੁੰਡੀਆਂ ਵਾਲਾ।
ਆ ਜਾਓ ਆ ਜਾਓ ਥੋੜ੍ਹਾ ਜਿਹਾ ਉੱਧਰ ਨੂੰ।
ਆ ਜਾ ਆ ਜਾ।
ਹਾਂਜੀ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਬਾਈ?
ਹਰਮਿੰਦਰ ਸਿੰਘ ਜੀ।
ਠੀਕ ਹੈ ਬਾਈ, ਕੀ ਕਰਦੇ ਰਹੇ ਬਾਈ ਤੁਸੀਂ?
ਖੇਤੀਬਾੜੀ ਕਰਦੇ ਰਹੇ ਬਾਈ, ਮੈਂ ਡਰਾਈਵਰੀ ਕਰਦੇ ਹਾਂ।
ਅੱਛਾ, ਡਰਾਈਵਰੀ ਕਰਦੇ। ਬਾਈ ਕਿਹੜੇ ਰੂਟਾਂ 'ਤੇ ਰਹੇ ਹੋ?
ਜ਼ਿਆਦਾਤਰ ਗੁਹਾਟੀ ਰੋਡ 'ਤੇ ਰਹੇ ਹਾਂ ਜੀ, ਕਲਕੱਤੇ ਵੀ ਚੱਲਦੇ ਹਾਂ, ਸਾਊਥ ਨੂੰ ਵੀ ਗਏ ਹਾਂ, ਤਕਰੀਬਨ ਗਏ ਹਾਂ ਹਰੇਕ ਪਾਸੇ।
ਠੀਕ ਹੈ ਬਾਈ, ਸਭ ਤੋਂ ਵਧੀਆ ਰੂਟ ਕਿਹੜਾ ਵਧੀਆ ਲੱਗਦਾ ਤੁਹਾਨੂੰ?
ਬਾਈ ਪਹਿਲਾਂ ਤੋਂ ਗੁਹਾਟੀ ਰੋਡ ਹੀ ਵਧੀਆ ਲੱਗਿਆ, ਹੁਣ ਵੀ ਉੱਧਰ ਨਹੀਂ ਚੱਲੀਦਾ।
ਠੀਕ ਹੈ ਬਾਈ। ਬਾਈ ਫਿਰ ਡਰਾਈਵਰੀ ਦੀ ਕੋਈ ਯਾਦ ਸਾਡੇ ਨਾਲ ਸਾਂਝੀ ਕਰੋ ਫਿਰ।
ਬਸ ਡਰਾਈਵਰੀ 'ਚ ਯਾਦ ਜੂਦ ਤਾਂ ਕਾਹਦੀ ਹੈ ਜੀ ਕੋਈ, ਉਹ ਜੇ ਮੈਂ ਮੰਨ ਲਓ ਵੀ ਐਤਕੀ ਵੀ 15 ਦਿਨ ਫਸ ਕੇ ਹੀ ਆਇਆ।
ਜੀ
ਉੱਧਰ ਰੋਡ ਟੁੱਟ ਗਿਆ ਸੀ।
ਜੀ।
ਹਾਂਜੀ, ਉਹ ਪਹਾੜੀ 'ਚ 16-17 ਕਿਲੋਮੀਟਰ ਬਿਲਕੁਲ।
ਬਈ ਫਿਰ ਗੱਡੀ 'ਚ ਗਾਣੇ ਗੁਣੇ ਕਿਹੜੇ ਚੱਲਦੇ ਹੁੰਦੇ ਜਦੋਂ ਜਾਂਦੇ ਗੁਹਾਟੀ ਨੂੰ?
ਗਾਣੇ ਗੂਣੇ ਜੀ ਕਦੇ ਕੋਈ ਹੁਣ ਜ਼ਿਆਦਾ ਸੁਣੀਦਾ ਨਹੀਂ, ਬਸ ਤਕਰੀਬਨ ਜ਼ਿਆਦਾਤਰ ਤਾਂ ਪਾਠ ਹੀ ਚੱਲੀਦਾ ਹੁਣ।
ਠੀਕ ਹੈ ਜੀ।
ਹਾਂਜੀ, ਪਹਿਲੀਆਂ 'ਚ ਤਾਂ ਸੁਣ ਸੁਣ ਲਈਦੇ ਸੀ।
ਮੈਂ ਉਹ ਕਿਹੜੇ ਕਿਹੜੇ ਗਾਣੇ? ਠੀਕ ਹੈ ਕਿ ਅੱਛਾ, ਫਿਰ ਇੱਕ ਅੱਧਾ ਕਰਤਾਰ ਅੰਬਲੇ ਦਾ ਸੁਣਾਓ ਗਾਣਾ।
ਕਰਤਾਰ ਰਮਲੇ ਦਾ ਵੱਧ ਫੈਨ ਸੀ ਮੈਂ। ਹਾਂਜੀ। ਨਹੀਂ ਜੀ, ਉਹ ਤਾਂ ਨਹੀਂ।
ਨਹੀਂ ਹੁਣ ਇਹ ਤਾਂ ਗਾਣਾ ਤਾਂ ਸੁਣਾਉਣਾ ਪੈਣਾ ਕਰਤਾਰ ਅੰਬਲੇ ਦਾ।
ਨਹੀਂ ਨਹੀਂ ਜੀ, ਹੁਣ ਭੁੱਲ ਭੱਲ ਗਏ ਜੀ, ਹੁਣ ਭੁੱਲ ਭੱਲ ਗਏ, ਹੁਣ ਕਦੇ ਸੁਣਿਆ
ਚਲੋ ਹੋਰ ਸੁਣਾ ਦਿਓ। ਹੈਂ ਜੀ? ਉਹ ਲੈ, ਅਜੇ ਉਮਰ ਇੰਨੀ ਤਾਂ ਲੱਗਦੀ ਨਹੀਂ ਤੁਹਾਡੀ ਵੀ ਜਿਹੜੇ ਭੁੱਲਣ ਵਾਲੀ ਉਮਰ 'ਚ ਆ ਗਏ ਹੋਵੋਗੇ।
ਨਹੀਂ ਜੀ। 48 ਸਾਲ ਦੀ ਉਮਰ ਹੋ ਗਈ।
ਇੱਕ ਅੱਧਾ ਟੱਪਾ ਦੇ ਦਿਓ। ਚੱਲ ਬਾਬਾ ਜੀ ਨੇ ਵੀ ਕਹਦਾ ਹੁਣ ਸੁਣਾ ਦਿਓ ਇੱਕ ਅੱਧਾ।
ਨਹੀਂ ਜੀ, ਦਿਮਾਗ 'ਚ ਹੀ ਨਹੀਂ ਜੀ ਹੈਗਾ। ਇੱਕ ਟੈਨਸ਼ਨਾਂ ਜਿਹੀਆਂ ਵੱਧ ਪੈ ਗਈਆਂ ਸੀ, ਉਹਦੇ ਕਰਕੇ ਕੰਮ ਗੱਡੀਆਂ ਦਾ ਕੰਮ ਖਰਾਬ ਜਿਹਾ ਹੋ ਗਿਆ ਸੀ।
ਹੂੰ ਜੀ ਜੀ।
ਉਹ ਤਾਂ ਹੁਣ ਦੁਬਾਰਾ ਕਈ ਸਾਲ ਬਾਅਦ ਫੇਰ ਦੁਬਾਰਾ ਤੋਂ ਆਏ ਆ ਗੱਡੀਆਂ।
ਚਲੋ ਉਹ ਤਾਂ ਗੱਡੀ ਲੀਹ ਤੇ ਆ ਜਾਂਦੀ ਹੈ ਬਾਅਦ।
ਹਾਂਜੀ
ਚਲੋ ਇੱਕ ਅੱਧਾ ਹੋਰ ਸੁਣਾ ਦਿਓ ਫਿਰ, ਇੱਕ ਅੱਧਾ ਸੁਣਾ ਦਿਓ, ਕੋਈ ਵੀ ਸੁਣਾ ਦਿਓ, ਉਹ ਨਹੀਂ ਸੁਣਾ ਕੋਈ ਹੋਰ ਸੁਣਾ ਦਿਓ ਜਿਹੜਾ ਵੀ ਯਾਦ ਹੋਵੇ।
ਹਾਂਜੀ।
ਡਰਾਈਵਰ ਨੂੰ ਨਾ ਰੂਟ ਭੁੱਲਦੇ ਨਾ ਗਾਣੇ ਭੁੱਲਦੇ ਆ।
ਉਹ ਡਰਾਈਵਰੀ ਦੇ ਤੌਰ 'ਤੇ ਉਹੀ ਯਾਦ ਜਿਹਾ ਹੈਗਾ ਜੀ, ਉਹ ਜਿਵੇਂ ਕਹਿਣਾ ਬਈ DT road ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਜੱਟ ਆਉਂਦਾ ਸੀ 85ਆਂ 'ਤੇ ਛੱਡੀ ਦੀ, ਗੋਰੇ ਰੰਗ ਨੇ ਰਗੜਤਾ, ਮਾਰ ਲਈ ਟਾਹਲੀ ਦੇ ਵਿੱਚ ਗੱਡੀ ਨੀ ਗੋਰੇ ਰੰਗ ਨੇ।
ਹਾਂ ਹੂੰ ਗੱਡੀ ਨਹੀਂ ਹੈ। ਠੀਕ ਹੈ ਠੀਕ ਹੈ। ਫਿਰ ਬਾਈ ਕਦੇ ਟਰਾਲੀ ਟੂਲੀ ਚ ਮਾਰੀ ਵੀ ਗੱਡੀ ਜਾਣੀ ਮਤਲਬ ਗੋਰੇ ਰੰਗ?
ਹਾਂਜੀ।
ਨਹੀਂ ਬਚ।
ਨਹੀਂ, ਮਾਲਕ ਵੱਲੋਂ ਮਿਹਰ ਰਹੀ ਹੈ ਜੀ, ਟਰਾਲੀ ਟੁੱਲੀ 'ਚ ਤਾਂ ਨਹੀਂ ਮਾਰੀ ਬਾਕੀ।
ਹਾਂ, ਗੋਰੇ ਰੰਗ ਦਾ ਰਗੜਿਆ ਕਿ ਨਹੀਂ?
ਨਹੀਂ ਨਹੀਂ, ਆਰਟੀਓ ਊਟੀਓ ਦੀਆਂ ਗੱਡੀਆਂ 'ਚ ਤਾਂ ਬਥੇਰੀ ਫੇਰੀ ਮਾਰੀ ਆ।
ਅੱਛਾ ਠੀਕ ਹੈ।
ਹਾਂਜੀ ਹਾਂਜੀ।
ਬਈ ਕਦੇ ਜਾਣੀ ਜਦੋਂ ਜਾਂਦੇ ਹਾਂ ਆਪਾਂ ਇੱਧਰ ਰੂਟਾਂ ਦੇ ਹੈ ਨਾ, ਦੂਜੇ ਜਦੋਂ ਸੂਬਿਆਂ 'ਚ ਜਾਂਦੇ, ਕਈ ਵਾਰ ਕੁਛ ਗੱਡੀਆਂ ਨਾਲ ਖੋਹਣ ਲੁੱਟ ਖੋਹ ਕਰਨ ਵਾਲੇ ਵੀ ਬਥੇਰੇ ਮਿਲਦੇ ਆ, ਕਦੇ ਇੱਦਾਂ ਦਾ ਕੁਛ ਹੋਇਆ?
ਹਾਂਜੀ, ਬਹੁਤ ਮਿਲ ਜਾਂਦੇ ਆ ਜੀ, ਅੱਗੇ ਤਾਂ ਬਾਹਲੇ ਹੀ ਜ਼ਿਆਦਾ ਸੀ, ਜਾਣੀ ਚਲੋ ਆਪਣੇ ਨਾਲ ਮਾਲਕ ਦੀ ਮਿਹਰ ਰਹੀ ਆ।
ਜੀ ਜੀ ਜੀ
ਹਾਂਜੀ, ਕਿਉਂ ਅਸੀਂ ਬਚ ਬਚਾ ਕੇ ਚੱਲੀਦਾ ਸੀ, ਜਿੱਥੋਂ ਸਾਨੂੰ ਪਤਾ ਹੁੰਦਾ ਸੀ ਵੀ ਇੱਥੋਂ ਰਾਤ ਨੂੰ ਨਹੀਂ ਤੁਰਨਾ। ਅਸੀਂ ਲੋਕਾਂ ਦੀ ਉਹ ਕਰਦੇ ਨਹੀਂ ਵੀ ਉਦੋਂ ਦਿਹਾੜੀ ਦੋ ਦਿਹਾੜੀਆਂ ਵੱਧ ਬੇਸ਼ੱਕ ਲੱਗ ਜਾਣ, ਵੀ ਆਪਦੀ ਬਚਤ ਹੀ ਚੰਗੀ ਹੁੰਦੀ।
ਜੀ। ਹੋਰ ਬਾਈ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ। ਬਲਬੀਰ ਸਿੰਘ ਜੀ।
ਠੀਕ ਆ ਬਾਈ, ਤੁਸੀਂ ਕੀ ਕਰਦੇ ਰਹੇ ਜੀ?
ਅਸੀਂ ਖੇਤੀਬਾੜੀ ਕਰਦੇ ਬਸ।
ਠੀਕ ਆ ਬਾਈ। ਉਮਰ ਕਿੰਨੀ ਹੋਈ ਬਾਈ?
ਉਮਰ 62 ਸਾਲ ਦੀ।
ਗੋਡੇ ਗੋਡੇ ਠੀਕ ਨੇ?
ਹਾਂਜੀ, ਸਾਰਾ ਕੁਝ
ਠੀਕ ਆ ਬਾਈ। ਕੋਈ ਪਿੰਡ ਦੀ ਗੱਲਬਾਤ ਪੁਰਾਣੀ ਯਾਦ ਸਾਡੇ ਨਾਲ ਸਾਂਝੀ ਕਰੋ।
ਬਸ ਠੀਕ ਠਾਕ ਆ ਜੀ, ਵਧੀਆ ਵਧੀਆ, ਪਿੰਡ ਦਾ ਮਾਹੌਲ ਵਧੀਆ ਵਾ।
ਜੀ ਜੀ। ਠੀਕ ਹੈ ਜੀ।
ਹਾਂਜੀ।
ਹੋਰ ਬਾਈ ਇਹਨਾਂ 'ਚੋਂ ਕੋਈ ਸ਼ਰਾਰਤੀ ਕੌਣ ਆ ਸਭ ਤੋਂ?
ਬਸ ਸ਼ਰਾਰਤੀ ਕੋਈ ਨਹੀਂ ਹੈਗਾ, ਸਾਰੇ ਠੀਕ ਠਾਕ ਹੀ ਆ ਜੀ। ਹਾਂਜੀ ਹਾਂਜੀ, ਨਹੀਂ ਕੋਈ ਨਹੀਂ ਹੈਗਾ।
ਨਹੀਂ ਫਿਰ ਵੀ ਪਹਿਲਾਂ ਬਚਪਨ ਟਾਈਮ ਕਿਹੜਾ ਸੀ, ਜਵਾਨੀ ਟਾਈਮ ਕਿਹੜਾ ਸੀ ਕਿ ਤੁਸੀਂ?
ਬਸ ਅੱਜ ਤਾਂ ਸਾਫ ਹੀ ਸੀ, ਕੋਈ ਸਾਡੇ ਤਾਂ ਮਨ ਚ ਹੁੰਦਾ ਨਹੀਂ ਜੀ ਕੋਈ ਗੱਲਬਾਤ ਹੈ। ਹਾਂਜੀ,
ਠੀਕ ਹੈ ਬਾਈ, ਕੋਈ ਸੁਣਾਓ ਪਿੰਡ ਦੀ ਗੱਲਬਾਤ, ਕੋਈ ਪੁਰਾਣੀ ਬਚਪਨ ਕਿਵੇਂ ਰਿਹਾ?
ਬਹੁਤ ਵਧੀਆ ਰਿਹਾ।
ਠੀਕ ਹੈ ਜੀ।
ਹਾਂਜੀ।
ਬਾਈ ਉਦੋਂ ਤੁਹਾਡੇ ਵੇਲੇ ਕਿਹੜੀਆਂ ਖੇਡਾਂ ਹੁੰਦੀਆਂ ਸੀਗੀਆਂ ਜਿਹੜੀਆਂ ਅੱਜ ਤੁਸੀਂ ਉਹ ਖੇਡਾਂ ਦੇਖਦੇ ਹੋ ਵੀ ਮਿਸ ਹੋ ਗਈਆਂ, ਨਹੀਂ ਹੁੰਦੀਆਂ?
ਬਸ ਜਾਂ ਤਾਂ ਫੁੱਟਬਾਲ ਸੀਗੀ ਜਾਂ ਕਬੱਡੀ ਸੀਗੀ, ਇਹ ਦੋਨੇ ਚੀਜ਼ਾਂ ਸੀਗੀਆਂ।
ਜੀ। ਠੀਕ ਠੀਕ ਹੈ ਜੀ।
ਹਾਕੀ ਵੀ ਸੀਗੀ। ਹਾਂਜੀ ਹਾਂਜੀ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਬਾ ਜੀ?
ਜਸਵੰਤ।
ਠੀਕ ਹੈ ਬਾਬਾ ਜੀ, ਖੁੰਡੀਆਂ ਡਾਂਗ ਰੱਖੀ ਹੋ ਕੋਕੇ ਵਾਲੀ ਹੈ?
ਗੋਡੇ ਦੁਖਦੇ ਆ,
ਤੁਰਨਾ ਔਖਾ।
ਗੋਡੇ ਦੁਖਦੇ ਆ? ਸ਼ੌਂਕ ਡਾਂਗ ਦੇ ਸ਼ੌਕੀਨ ਵਾਲੀ ਰੱਖੀ ਹੈ ਤੁਸੀਂ?
ਫਿਰ ਉਹ ਕਰੀਏ ਕੀ, ਤੁਰ ਹੀ ਨਹੀਂ ਹੁੰਦਾ।
ਹੁਣ ਤਕਲੀਫ ਦੀ ਆ।
ਹੁਣ ਤਕਲੀਫ ਦੀ ਹੈ।
ਹਾਂ, ਹੁਣ ਸ਼ੌਂਕ ਨਹੀਂ ਹੈਗਾ।
ਠੀਕ ਹੈ। ਹੋਰ ਬਾਪੂ ਕਿੱਦਾਂ ਰਹੀ ਜ਼ਿੰਦਗੀ?
ਬਹੁਤ ਵਧੀਆ ਕੱਟੀ ਆ,
ਠੀਕ ਹੈ ਬਈ। ਜ਼ਿੰਦਗੀ ਦੇ ਬਈ ਤੁਸੀਂ ਤਿੰਨ ਪੜਾਅ ਹੁੰਦੇ, ਬਚਪਨ, ਜਵਾਨੀ ਤੇ ਬੁਢੇਪਾ।
ਬਹੁਤ ਕੱਟੀ ਆ ਵਧੀਆ।
ਹਾਂਜੀ। ਬਚਪਨ ਦੀ ਯਾਦ ਸਾਡੇ ਨਾਲ ਸਾਂਝੀ ਕਰੋ, ਇੱਕ ਜਵਾਨੀ ਦੀ ਸਾਂਝੀ ਕਰੋ, ਇੱਕ ਬੁਢਾਪੇ ਦੀ ਸਾਂਝੀ ਕਰੋ।
ਬੁਢਾਪਾ ਤਾਂ ਹੁਣ ਤੁਹਾਨੂੰ ਦੀਂਹਦਾ ਹੀ ਆ ਹੈਂ, ਪਰ ਊਂ ਪਹਿਲਾਂ ਬਹੁਤ ਟਾਈਮ ਵਧੀਆ ਕੱਟਿਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਕਿਉਂ ਸਾਡੀ ਚੀਜ਼ ਵਾਲੀ ਹੁੰਦੀ ਸੀ, ਸਭ ਕੁਛ ਹੁੰਦਾ ਸੀ।
ਜੀ ਜੀ।
ਹਾਂ,
ਬਚਪਨ ਕਿੱਦਾਂ ਰਿਹਾ ਬਾਈ?
ਆਪਣਾ ਵਧੀਆ ਰਿਹਾ।
ਠੀਕ ਹੈ। ਬਚਪਨ 'ਚ ਬਈ ਕੀ ਕਰਦੇ ਹੁੰਦੇ ਸੀ ਤੁਸੀਂ, ਕਿਵੇਂ?
ਖੇਤੀ ਕਰਦੇ ਸੀ,
ਠੀਕ ਹੈ ਜੀ। ਕਿਹੜੀਆਂ ਉਦੋਂ ਕਿਹੜੀਆਂ ਖੇਡਾਂ ਖੇਡਦੇ ਹੁੰਦੇ ਸੀ ਤੁਸੀਂ?
ਖੁੱਦੋਂ ਖੁੰਡੀ ਪੈਸੇ ਲੱਲਾ ਸੱਲਾ ਕਰੀ ਜਾਂਦੇ ਸੀ।
ਜੀ। ਜੀ ਜੀ।
ਹਾਂ,
ਉਮਰ ਬਈ ਕਿੰਨੀ ਹੋ ਗਈ ਵੈਸੇ ਆਪਣੀ?
ਉਮਰ ਮੇਰੀ 80 ਸੇ ਘੱਟ ਆ ਥੋੜ੍ਹੀ ਜਿਹੀ।
ਅੱਛਾ ਬਈ, ਇਸ ਪਿੰਡ ਦਾ ਇਤਿਹਾਸਿਕ ਪਿੰਡ ਹੈ ਇਹ, ਇਸ ਪਿੰਡ ਦੇ ਬਾਰੇ ਇਤਿਹਾਸ ਥੋੜ੍ਹਾ ਦੱਸੋ ਸਾਨੂੰ।
ਬਹੁਤ ਵਧੀਆ ਵਾ,
ਜੀ ਜੀ। ਪਿੰਡ ਦਾ ਇਤਿਹਾਸ ਕੀ ਹੈ ਇਸ ਪਿੰਡ ਦਾ?
ਬਹੁਤ ਵਧੀਆ।
ਜੀ। ਠੀਕ ਹੈ ਬਾਈ। ਕੀ ਨਾਮ ਹੈ ਜੀ?
ਨਿਰਮਲ ਸਿੰਘ ਜੀ।
ਅੱਛਾ ਜੀ, ਤੁਸੀਂ ਬਾਈ ਕੀ ਕਰਦੇ?
ਖੇਤੀ ਕਰਦੇ ਆ ਜੀ।
ਠੀਕ ਹੈ ਬਾਈ, ਤੁਸੀਂ ਸੁਣਾਓ ਕੋਈ ਗੱਲਬਾਤ ਸਾਨੂੰ।
ਗੱਲਬਾਤ ਬਸ ਆ ਜਿਹੜਾ ਬਚਪਨ ਸੀ ਇਹ ਬਹੁਤ ਵਧੀਆ ਲੰਘਿਆ।
ਹਾਂਜੀ।
ਬਾਕੀ ਆ ਜਿਹੜਾ ਹੁਣ ਚੱਲਦਾ ਸਰਕਾਰਾਂ ਦਾ ਕੰਮ ਆ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਬਈ ਕੋਈ ਵਧੀਆ ਨਹੀਂ, ਮਤਲਬ ਇਹਨਾਂ ਦਾ ਪ੍ਰਚਾਰ ਨਹੀਂ ਹੈਗੇ ਚੰਗੇ, ਯਾਨੀ ਲੋਕਾਂ ਨੂੰ ਡੁਬੋਣ ਦੇ ਚੱਕਰ 'ਚ ਹੀ ਬਸ ਫਿਰੀ ਜਾਂਦੇ, ਕੋਈ ਵੀ ਸਰਕਾਰ ਆਵੇ ਚਾਹੇ ਆਪਾਂ ਨੂੰ ਤਾਂ।
ਜੀ। ਇਹ ਸਾਰਿਆਂ ਨੂੰ ਪਤਾ ਹੀ ਹੈ। ਜੀ। ਬਿਲਕੁਲ ਬਿਲਕੁਲ, ਚਲੋ ਠੀਕ ਹੈ।
ਹਾਂਜੀ,
ਔਰ ਬਈ ਬਚਪਨ ਦੇ ਵਿੱਚ ਕਿਹੜੀਆਂ ਖੇਡਾਂ ਖੇਡਦੇ ਹੁੰਦੇ ਤੁਸੀਂ?
ਬਸ ਆਹੀ ਗੁੱਲੀ ਡੰਡਾ, ਹਾਕੀ ਹੁੱਕੀ ਬਸ।
ਹੂੰ। ਕਿਹਨਾਂ ਨਾਲ ਗੁੱਲੀ ਡੰਡਾ ਵਗੈਰਾ ਕਿਹਨਾਂ ਨਾਲ ਖੇਡਦੇ ਹੁੰਦੇ, ਕਿਹੜੇ ਨੇ ਨਾਲ ਦੇ ਕਿਹੜੇ ਨਾਲ?
ਨਾਲ ਦਾ ਇੱਥੇ ਕੋਈ ਨਹੀਂ ਹੈਗਾ ਜੀ, ਕੋਈ ਜਵਾਕ ਨਹੀਂ ਹੈਗਾ।
ਕਿੱਧਰ ਗਏ, ਕਿੱਧਰ ਗਏ?
ਹਾਂ, ਮੇਰੀ 52 ਸਾਲ ਦੀ ਉਮਰ ਹੋ ਗਈ, ਮੇਰਾ ਹਾਣੀ ਕੋਈ ਨਹੀਂ ਇੱਥੇ।
ਠੀਕ ਹੈ ਜੀ।
ਕੋਈ ਹੋਊਗਾ ਵੀ ਇੱਕ ਦੋ, ਅੱਜ ਮੈਂ ਉਹ ਮੁੰਡਾ ਪਰਨੇ ਵਾਲਾ, ਉਹ ਚਾਹੇ ਸਾਲ ਵੱਡਾ ਜਾਂ ਛੋਟਾ, ਇੱਕਣ ਫਰਕ ਹੈਗਾ।
ਹੂੰ। ਜੀ ਜੀ। ਜੀ ਜੀ। ਠੀਕ ਹੈ ਬਾਈ। ਉਰੇ ਫਿਰ ਬਾਈ ਜਦੋਂ ਤੁਸੀਂ ਤਾਸ਼ ਖੇਡਦੇ ਹੋ, ਸਭ ਤੋਂ ਵੱਧ ਕਿਹਦੀ ਰੇਲ ਬਣਾਉਂਦੇ ਹੋ ਤਾਸ਼ ਦੇ ਵਿੱਚ?
ਜਿਹੜਾ ਡਿੱਕੇ ਚੜ੍ਹ ਕੇ ਉਹਦੀ ਵੀ ਬਣਾ ਦੇਈਦੀ ਆ।
ਅੜਿੱਕੇ ਸਭ ਤੋਂ ਵੱਧ ਕਿਹੜਾ ਆਉਂਦਾ ਤੁਹਾਡੇ?
ਅਸੀਂ ਵੀ ਆ ਜਾਂਦੇ ਹਾਂ।
ਇਹ ਫਿਰ ਜਦੋਂ ਅੜਿੱਕੇ ਤੁਸੀਂ ਆਉਂਦੇ, ਜਦ ਕਿ ਲੈ ਕੇ ਆਉਂਦੇ ਹੋ, ਫਿਰ ਤੁਸੀਂ ਕਿਵੇਂ ਉਦੋਂ?
ਮਹਿਸੂਸ ਹਾਰ ਨੂੰ ਮਹਿਸੂਸ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ, ਜੇ ਜਿੱਤ ਹੁੰਦੀ ਹੈ ਫਿਰ ਖੁਸ਼ ਹੁੰਦਾ।
ਹਾਂ। ਅੱਛਾ ਜੀ। ਜੀ।
ਹਾਂ, ਕੋਈ ਵੀ ਕੰਮ ਆ, ਜੇ ਜਿੱਤ ਆ ਤਾਂ ਠੀਕ ਆ, ਜੇ ਹਾਰ ਹੁੰਦੀ ਆ ਫਿਰ ਆਪਾਂ ਚਾਹੇ ਵੋਟਾਂ 'ਚ ਰੱਖ ਲਓ, ਚਾਹੇ ਕਿਤੇ ਰੱਖ ਲਓ, ਉਹਨੂੰ ਆਪਾਂ ਮਾੜਾ ਮੰਨਦੇ ਹਾਂ।
ਜੀ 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 ਜੀ। ਨਹੀਂ, ਜਦੋਂ ਤੁਸੀਂ ਮਤਲਬ ਜਿੱਤ ਜਾਂਦੇ ਹੋ ਫਿਰ ਕਿੱਦਾਂ ਨਾਲ ਦਿਆਂ ਨੂੰ ਫਿਰ ਕਿੱਦਾਂ ਛੇੜਦੇ ਹੋ?
ਹਾਂ, ਬਸ ਇੱਦਾਂ ਮਹਿਸੂਸ ਕਰ ਬਾਈ।
ਮੰਨ ਲਓ ਵੀ ਹੁਣ ਤੁਸੀਂ ਜਿੱਤ ਗਏ ਤਾਂ ਖੇਡਦੇ ਖੇਡਦੇ
ਹਾਂਜੀ, ਉਹ ਕਈ ਵਾਰ ਕਹਿਣਗੇ ਤੇਰੀ ਬਣੀ ਨਹੀਂ। ਜਿਵੇਂ ਹੁਣ ਮਤਲਬ ਚਾਰ ਬਾਜ਼ੀਆਂ ਲੱਗਦੀਆਂ ਨੇ, ਚਾਰਾਂ 'ਚੋਂ ਇੱਕ ਬਣਨੀ ਚਾਹੀਦੀ ਆ। ਜੇ ਆਪਣੀ ਇੱਕ ਵੀ ਨਹੀਂ ਬਣਦੀ ਫਿਰ ਆਪਾਂ ਬਸ ਨਹੀਂ ਰਹਿੰਦਾ।
ਫਿਰ ਹਾਰ ਕਬੂਲਦੇ ਨਹੀਂ ਤੁਸੀਂ?
ਹਾਂ, ਹਾਰ ਤਾਂ ਫਿਰ ਹੁੰਦਾ ਹੀ ਆ। ਫਿਰ ਜਦ ਦੁਬਾਰੇ ਬਣਦੇ ਫਿਰ ਉਹਨਾਂ ਦੇ ਹੋ ਜਾਂਦਾ।
ਫਿਰ ਹੁਣ ਬਾਈ
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜੀ PTC News ਦਾ ਸਾਡੇ Alamgir ਨਗਰ ਚ ਆਉਣ 'ਤੇ ਬਹੁਤ ਬਹੁਤ ਸਵਾਗਤ ਆ ਜੀ।
ਜੀ ਜੀ
ਤੁਸੀਂ ਸਾਡੇ ਪਿੰਡ ਆਏ, ਸਾਨੂੰ ਬਹੁਤ ਵਧੀਆ ਲੱਗਿਆ।
ਜੀ
ਸਾਡੇ ਮਤਲਬ ਤੁਸੀਂ ਬਜ਼ੁਰਗਾਂ ਦੇ ਵੀ ਵਿਚਾਰ ਸੁਣੇ, ਹੋਰ ਸੁਣਿਆ। ਜਿਹੜੀ ਇਹ ਸਾਡੀ Alamgir ਜਿਹੜੀ ਨਗਰ ਆ, ਇਹ ਬਹੁਤ ਹੀ ਪਵਿੱਤਰ ਧਰਤੀ ਆ ਜੀ।
ਜੀ
ਗੁਰੂ ਸਾਹਿਬ ਜਦੋਂ ਜੀ ਮਾਛੀਵਾੜਾ ਤੋਂ ਹੁੰਦੇ ਹੋਏ Alamgir ਆਏ, ਉਦੋਂ ਗੁਰੂ ਸਾਹਿਬ ਨੇ ਇੱਥੇ ਆ ਕੇ ਮਤਲਬ ਆਪਣੇ ਆਏ ਸੀਗੇ ਜੀ।
ਜੀ ਜੀ ਜੀ
ਉਹ ਇੱਥੇ ਆਉਣ ਸਾਰ ਜੀ ਉਹਨਾਂ ਨੇ ਮਤਲਬ ਪਾਣੀ ਦੀ ਮੰਗ ਕੀਤੀ। ਪਾਣੀ ਦੀ ਮੰਗ ਕਰਨ ਸਾਰ ਮਤਲਬ ਜਲ ਦਾ ਕੋਈ ਸਰੋਤ ਨਹੀਂ ਸੀ।
ਜੀ
ਉਹਨਾਂ ਨੇ ਸਰਾਲਾ ਦਾ ਉਧਾਰ ਕਰਕੇ ਇੱਥੇ ਮਤਲਬ ਜਿਹੜਾ ਵਾ ਮਤਲਬ ਇੱਕ ਸੋਮਾ ਪ੍ਰਗਟ ਕੀਤਾ ਪਾਣੀ ਦਾ।
ਜੀ ਜੀ।
ਸੋਮਾ ਪ੍ਰਗਟ ਕਰਕੇ ਜੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੋ ਵੀ ਮਤਲਬ ਜਿਹਨੂੰ ਵੀ ਮਤਲਬ ਜੋ ਵੀ ਮਤਲਬ ਸੰਗਤ ਇੱਥੇ ਸ਼ਰਧਾ ਨਾਲ ਆਏਗੀ ਜਾਂ ਉਹਦਾ ਜੋ ਵੀ ਮਤਲਬ ਕੰਮ ਮਤਲਬ ਜੋ ਵੀ ਉਹਨੂੰ ਮਤਲਬ ਕੋਈ ਮਨ ਦੀ ਇੱਛਾ ਉਹ ਪੂਰੀ ਹੋਏਗੀ। ਹੁਣ ਵੀ ਜੋ ਇੱਥੇ ਮਤਲਬ ਸ਼ਰਧਾ ਨਾਲ ਆਉਂਦੇ ਨੇ, ਠੀਕ ਹੈ ਜੀ, ਉਹ ਜੋ ਉਹਨਾਂ ਨੂੰ ਮਤਲਬ ਕੋਈ ਵੀ ਸਰੀਰਕ ਰੋਗ ਹੁੰਦਾ ਉਹ ਇੱਥੇ ਆ ਕੇ ਠੀਕ ਹੁੰਦਾ ਵਾ।
ਠੀਕ ਠੀਕ ਹੈ ਬਾਈ।
ਹਾਂਜੀ।
ਹੋਰ ਤੁਸੀਂ ਇਸ ਤੁਹਾਡੀ ਕਿੱਦਾਂ ਰਹੀ ਜ਼ਿੰਦਗੀ ਬਾਈ?
ਜ਼ਿੰਦਗੀ ਬਾਈ ਬਸ ਵਧੀਆ ਜੀ, ਧੱਕੇ ਨਾਲ ਬਸ ਚਲਾਈ ਜਾਂਦੇ ਹਾਂ।
ਧੱਕਾ ਇੰਨੇ ਧੱਕੇ ਕਿਉਂ ਦੇ ਰਹੇ ਹੋ ਜ਼ਿੰਦਗੀ ਨੂੰ?
ਬਸ ਜੀ ਤੁਹਾਨੂੰ ਪਤਾ ਹੀ ਸਰਕਾਰਾਂ ਬਹੁਤ ਵਧੀਆ ਨੇ ਇੱਥੇ ਦੀਆਂ ਜੀ, ਉਹਦੇ ਕਰਕੇ ਥੋੜ੍ਹਾ ਜਿਹਾ ਧੱਕਾ ਲਾਈ ਜਾਂਦੇ ਜ਼ਿੰਦਗੀ।
ਅੱਛਾ ਜੀ। ਚਲੋ ਉਰੇ ਤਾਂ ਵਧੀਆ ਸਰਕਾਰ ਹੈਗੀ ਹੈ, ਕਿਸੇ ਮਾੜੀ ਸਰਕਾਰ ਵੱਲ ਦੇਸ਼ ਵਾਲੇ 'ਚ ਜਾਣ ਦੀ ਸੋਚਿਆ ਤੁਸੀਂ ਵੀ ਬਾਹਰਲੇ ਮੁਲਕ 'ਚ?
ਨਾ ਜੀ, ਬਸ ਬਸ ਜੀ ਉੱਥੇ ਇਦੋਂ ਵੀ ਜ਼ਿਆਦਾ ਧੱਕੇ ਨੇਗੇ ਜੀ।
ਠੀਕ,
ਜ਼ਿੰਦਗੀ ਦਾ ਨਾਂ ਹੀ ਧੱਕੇ, ਸੰਘਰਸ਼ ਕਹਿ ਲਓ, ਆਪਾਂ ਮਜ਼ਾਕ ਦੇ ਵਿੱਚ ਕਹਿ ਰਹੇ ਹਾਂ, ਜ਼ਿੰਦਗੀ ਦਾ ਨਾਮ ਸੰਘਰਸ਼ ਹੈ ਜੀ, ਉਹ ਕਰ ਰਹੇ ਹਾਂ।
ਸੰਘਰਸ਼ ਬਿਲਕੁਲ। ਹਾਂ ਇਹ ਤਾਂ ਚਲੋ ਮਜ਼ਾਕ ਹੈ, ਸੰਘਰਸ਼ ਹੀ ਹੈ ਬਾਈ। ਠੀਕ ਹੈ ਬਈ। ਆ ਤੁਹਾਡੇ ਯਾਰ ਦੋਸਤ ਵੀ ਖੜੇ ਆ, ਇਹਨਾਂ ਬਾਈ ਦੀ ਕੋਈ ਗੱਲਬਾਤ ਸਾਡੇ ਨਾਲ ਦੱਸੋ
ਬਾਈ ਜੀ ਬਸ ਇਹ ਆ, ਭਗਵੰਤ ਮਾਨ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਉਹਨਾਂ ਦੇ ਕਿੰਨੇ ਮੰਤਰੀਆਂ ਦੇ ਵਿਆਹ ਹੋ ਗਏ, ਉਹਨਾਂ ਨੇ ਕਰਵਾ ਲਏ, ਵੀ ਸਾਡੇ ਬੰਦੇ ਨੂੰ ਮਤਲਬ ਇਹਨਾਂ ਨੂੰ ਜਾਂ ਤਾਂ ਸਰਕਾਰ 'ਚ ਲੈ ਲੈਣ ਜਾਂ ਇਹਦਾ ਵਿਆਹ ਕਰਾ ਦੇਣ, ਵਿਚਾਰੇ ਦਾ ਬਹੁਤ ਔਖਾ।
ਜੀ। ਹਾਂਜੀ ਵੈਸੇ ਹੀ ਭਗਵੰਤ ਮਾਨ ਸਾਹਿਬ ਪੀਟੀਸੀ ਨੂੰ ਬਹੁਤ ਸੁਣਦੇ ਆ। ਕੱਲ ਉਹਨਾਂ ਦਾ ਬਿਆਨ ਵੀ ਆਇਆ ਸੀ ਵੀ ਅਸੀਂ ਪੀਟੀਸੀ ਤੁਸੀਂ ਬਾਰ ਬਾਰ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਮੁਰਗੀਆਂ ਵਾਲਾ ਬਿਆਨ ਤਾਂ ਉਹਨਾਂ ਦਾ ਬਹੁਤ ਵਧੀਆ ਸੀਗਾ ਜੀ, ਤੇ ਉਹਨਾਂ ਨੂੰ ਕਰਨਾ ਵੀ ਚਾਹੀਦਾ ਜੀ।
ਜੀ ਜੀ। ਉਹਨਾਂ ਤੱਕ ਇਹ ਗੱਲ ਪਹੁੰਚ ਜਾਣੀ। ਭਗਵੰਤ ਮਾਨ ਸਾਹਿਬ ਇਹਨਾਂ ਦੀ ਗੱਲ ਸੁਣ ਲਓ, ਇਹ ਮੁੰਡੇ ਦਾ ਵਿਆਹ ਕਰਾ ਦਿਓ ਤੁਸੀਂ।
ਬਾਕੀ ਦੇਖੋ ਜੀ, ਚਲੋ ਇਹ ਤਾਂ ਇੱਕ ਹਾਸੇ ਦੇ ਵਿੱਚ ਗੱਲ ਰਹੀ।
ਜੀ ਜੀ
ਬਾਕੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਰੇ ਪੰਜਾਬ ਨੂੰ ਵੀ ਇਕਜੁੱਟ ਹੋਵੋ। ਜਿਹੜੇ ਹੜ੍ਹ ਪ੍ਰਭਾਵਿਤ ਮਤਲਬ ਖੇਤਰ ਨੇ ਜੀ, ਉਹਨਾਂ ਦੇ ਵਿੱਚ ਜੋ ਵੀ ਆਪਣੇ ਭਰਾਵਾਂ ਨੂੰ ਜ਼ਰੂਰਤ ਆ ਉਹ ਚੀਜ਼ ਮੁਹੱਈਆ ਕਰਾਈ ਜਾਵੇ ਜੀ।
ਜੀ ਬਿਲਕੁਲ।
ਠੀਕ ਹੈ ਜੀ। ਹੁਣ ਇਹੀ ਆਪਣੇ ਕੋਲ ਮੌਕਾ ਜਿਹੜਾ ਆਪਾਂ ਇਕੱਠੇ ਹੋ ਕੇ ਆਪਾਂ ਇਕਜੁੱਟਤਾ ਦਾ ਮਤਲਬ ਜਿਹੜਾ ਆਪਾਂ ਮਿਸਾਲ ਦੇ ਸਕਦੇ ਹਾਂ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਮੋਨੂ ਸਿੰਘ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਹੋ?
ਮੈਂ ਆਰਕੀਟੈਕਟ ਕੋਲ ਲੱਗਿਆ ਹੋਇਆ ਬਾਈ ਜੀ।
ਠੀਕ ਹੈ ਬਾਈ, ਤੁਹਾਡਾ ਵਿਆਹ ਹੋ ਗਿਆ?
ਹਾਂ ਹਾਂਜੀ ਹਾਂਜੀ, ਮੇਰੇ ਤਾਂ ਸੁੱਖ ਨਾਲ ਚਾਰ ਬੱਚੇ ਹੈਗੇ ਵੀਰੇ।
ਬਸ ਠੀਕ ਹੈ ਬਾਈ।
21 ਸਾਲ ਦੀ ਉਮਰ 'ਚ ਵਿਆਹ ਹੋ ਗਿਆ ਸੀਗਾ।
ਠੀਕ ਹੈ ਜੀ।
ਠੀਕ ਹੈ ਜੀ, ਹੁਣ 33 ਕੁ ਸਾਲ ਦੇ ਹੋ ਗਏ।
ਠੀਕ ਹੈ ਬਾਈ।
ਬਸ ਜ਼ਿੰਦਗੀ ਨੂੰ ਧੱਕਾ ਲਾਈ ਜਾਂਦੇ ਹਾਂ, ਨੌਕਰੀਆਂ ਮਿਲਦੀਆਂ ਨਹੀਂ ਹੈਗੀਆਂ।
ਠੀਕ ਹੈ ਜੀ।
ਬਾਈ, ਵਿਆਹ ਤੋਂ ਬਾਅਦ ਦੀ ਜ਼ਿੰਦਗੀ ਵਧੀਆ ਲੱਗਦੀ ਜਾਂ ਪਹਿਲਾਂ ਦੀ ਜ਼ਿੰਦਗੀ ਵਧੀਆ?
ਯਾਰ ਬੰਦਾ ਬਾਈ ਫਸ ਹੀ ਜਾਂਦਾ। ਪਹਿਲਾਂ ਤਾਂ ਚੱਲ ਮਾੜਾ ਮੋਟਾ ਇੱਧਰ ਉੱਧਰ ਚਲੇ ਜਾਂਦਾ ਸੀ, ਹੁਣ ਤਾਂ ਰਾਤ ਜੀ ਹੁੰਦੀ, ਐਂ ਹੁੰਦਾ ਵੀ ਚੱਲ ਕੇ ਆਪਦੇ ਬੱਚਿਆਂ 'ਚ ਬੈਠੀਏ, ਪਰਿਵਾਰ 'ਚ। ਠੀਕ ਹੈ ਜੀ, ਬਸ ਟਾਈਮ ਪਾਸ ਕਰੀ ਜਾਂਦੇ ਆ, ਨੌਕਰੀਆਂ ਮਿਲਦੀਆਂ ਨਹੀਂ ਹੈਗੀਆਂ।
ਠੀਕ ਹੈ ਜੀ, ਕਿਆ ਵਧੀਆ। ਬਿਲਕੁਲ ਜੀ।
ਠੀਕ ਹੈ ਜੀ। ਵੈਸੇ ਵੀ ਮੈਂ 2006 ਦੇ ਵਿੱਚ ਆਪਣੇ Alamgir ਯੂਕੋ ਬੈਂਕ 'ਚ ਕੰਮ ਕਰਿਆ ਜੀ।
ਜੀ
40 ਰੁਪਏ ਦਿਹਾੜੀ 'ਤੇ ਮੈਂ ਕੰਮ ਕਰਿਆ ਅਤੇ ਨੋਟਬੰਦੀ ਤੋਂ ਬਾਅਦ ਉਹਨਾਂ ਨੇ ਪੱਕਾ ਪੁੱਕਾ ਨਹੀਂ ਕਰਿਆ।
ਜੀ
ਮੈਂ 12 ਸਾਲ ਉੱਥੇ ਕੰਮ ਕਰਿਆ।
ਜੀ
ਠੀਕ ਹੈ ਜੀ। ਉਸ ਤੋਂ ਬਾਅਦ ਬੈਂਕ ਵਾਲਿਆਂ ਨੇ ਬਾਹਰ ਕੱਢਤੇ ਜੀ।
ਜੀ ਜੀ
ਉਸ ਤੋਂ ਬਾਅਦ ਹੁਣ ਧੱਕੇ ਖਾਈ ਜਾਂਦੇ ਹਾਂ।
ਜੀ ਜੀ।
33 ਸਾਲ ਦੀ ਉਮਰ ਹੋ ਗਈ।
ਚਲੋ।
ਆਸ ਕਰਦੇ ਹਾਂ ਸਰਕਾਰ ਵੀ ਕਦ ਸਾਨੂੰ ਨੌਕਰੀ ਮਿਲੂਗੀ, ਪਰ ਮਿਲਣੀ ਤਾਂ ਹੈ ਨਹੀਂ ਗੀ।
ਜੀ ਜੀ।
ਪ੍ਰਾਈਵੇਟ ਕੰਮਾਂ ਦੇ ਹੀ ਧੱਕੇ ਲਾ ਕੇ ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਗੁਰੂ ਘਰ ਦਾ ਇਤਿਹਾਸ ਦੱਸ ਦਿਓ।
ਇੱਥੇ ਮਾਛੀਵਾੜੇ ਤੋਂ ਮਹਾਰਾਜ ਦਸਵੇਂ ਪਾਤਸ਼ਾਹ ਉੱਚ ਦੇ ਪੀਰ ਬਣ ਕੇ ਇਹ ਧਰਤੀ ਗੁਰਦੁਆਰਾ Alamgir ਸਾਹਿਬ ਮੰਜੀ ਸਾਹਿਬ Ludhiana ਵਿੱਚ ਆਏ ਸੀ। ਇਹ ਧਰਤੀ ਨੂੰ ਭਾਗ ਲਾਏ ਸੀ। ਪਾਤਸ਼ਾਹ ਨੇ ਭਾਈ ਨਗਈਆ ਨੇ ਦਸਵੇਂ ਪਾਤਸ਼ਾਹ ਨੂੰ ਘੋੜਾ ਭੇਟ ਕੀਤਾ ਸੀ। ਇਹ ਧਰਤੀ ਦੇ ਐਤਵਾਰ ਭਰਦਾ, ਜਿਹੜਾ ਵੀ ਆਪਣੀ ਸਰਧਾ ਤੇ ਭਾਵਨਾ ਦੇ ਨਾਲ ਜੋ ਵੀ ਬੰਦੇ ਦੇ ਸਰੀਰ ਤੇ ਕੋਈ ਵੀ ਰੋਗ ਹੋਵੇ ਤੇ ਉਹ ਪੰਜ ਐਤਵਾਰ ਇੱਥੇ ਇਸ਼ਨਾਨ ਕਰੇ ਤੇ ਉਹ ਸਦਾ ਤੱਕ ਹੀ ਉਹ ਖਤਮ ਹੋ ਜਾਂਦਾ। ਤੇ ਮਹਾਰਾਜ ਦੀ ਬੜੀ ਵੱਡੀ ਬਖਸ਼ ਇਸ ਧਰਤੀ ਤੇ, ਤੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਬੜੇ ਵਰ ਦਿੱਤੇ ਇਸ ਧਰਤੀ ਤੇ। ਤੇ ਲੋਕ, ਪਿੰਡਾਂ ਦੇ ਲੋਕ, ਸ਼ਹਿਰੀ ਲੋਕ ਬੜੀ ਸਰਧਾ ਤੇ ਭਾਵਨਾ ਦੇ ਨਾਲ ਇੱਥੇ ਆਉਂਦੇ ਨੇ ਤੇ ਮੱਥਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਕੇ ਆਪਣਾ ਜਿੰਨਾ ਵੀ ਕੋਈ ਸੇਵਾ ਵੀ ਕਰਦਾ, ਕੋਈ ਜੋੜਿਆਂ ਦੀ ਸੇਵਾ ਕਰਦਾ, ਕੋਈ ਟੋਕਰੀ ਢੋਣ ਦੀ ਸੇਵਾ ਕਰਦਾ, ਕੋਈ ਭਾਂਡੇ ਧੋਣ ਦੀ ਸੇਵਾ ਕਰਦਾ। ਇੱਥੇ ਜਿੰਨੀਆਂ ਵੀ ਮਹਾਰਾਜ ਦੀਆਂ ਸੇਵਾਵਾਂ ਨੇ ਉਹ ਆਪਣੀਆਂ ਸਰਧਾ ਭਾਵਨਾ ਦੇ ਨਾਲ ਸੇਵਾ ਕਰਕੇ ਤੇ ਆਪਣੇ ਦਿਲਾਂ ਦੇ ਜਿਹੜੇ ਸਰੀਰ ਨੂੰ ਲੱਗੇ ਰੋਗ ਉਹ ਖਤਮ ਕਰ ਲੈਂਦਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ ਕਾਰ ਸੇਵਾ ਦੇ, ਕੀ ਕੀ ਕੀਤਾ?
ਅਸੀਂ ਸੰਨ 14 ਵਿੱਚ ਇਸ ਸਥਾਨ ਤੇ 6ਵੇਂ ਮਹੀਨੇ ਨੂੰ ਸੇਵਾ ਲਾਈ ਸੀ। ਸਭ ਤੋਂ ਪਹਿਲਾਂ ਆਪਣਾ ਦਰਬਾਰ ਸਾਹਿਬ ਸੰਗਤ ਦੇ ਸੰਯੋਗ ਦੇ ਨਾਲ, ਸਮੂਹ ਇਲਾਕੇ ਦੇ ਸੰਯੋਗ ਦੇ ਨਾਲ, ਸ਼ਹਿਰ ਵਾਸੀਆਂ ਦੇ ਸੰਯੋਗ ਦੇ ਨਾਲ ਇਸ ਸਥਾਨ ਦੀ ਕਾਰ ਸੇਵਾ ਸ੍ਰੀ ਮਾਨ ਸੰਤ ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ ਇਸ ਸਥਾਨ ਦੀ ਕਰਾ ਰਹੇ ਨੇ। ਸੰਨ 14 ਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਗੁਰੂ ਦੇ ਘਰ ਦਾ ਟੱਪਾ ਨਵੇਂ ਦਰਬਾਰ ਸਾਹਿਬ ਦਾ, ਜਿਹੜਾ ਪੁਰਾਣਾ ਦਰਬਾਰ ਸਾਹਿਬ ਦੀ ਉਹਨੂੰ ਟੱਪਾ ਲਾ ਕੇ ਨਵਾਂ ਦਰਬਾਰ ਸਾਹਿਬ ਬਣਾ ਕੇ ਇਹਨਾਂ ਨੂੰ ਦਿੱਤਾ ਸੀ। ਤੇ ਦੋ ਜੋੜੇ ਘਰ ਦੀ ਸੇਵਾ, ਦਫ਼ਤਰ ਸ਼੍ਰੋਮਣੀ ਕਮੇਟੀ ਜਿਹੜੇ ਵੀ ਆਪਣੇ ਮੁਲਾਜ਼ਮ ਜਿੱਥੇ ਵੀ ਬਹਿੰਦੇ ਨੇ ਉਹ ਵੀ, ਕੜਾਹ ਪ੍ਰਸ਼ਾਦ ਵੀ ਤੇ ਆਪਣਾ ਭੋਰਾ ਸਾਹਿਬ ਵੀ ਤੇ ਆਪਣਾ ਡਿਸਪੈਂਸਰੀ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਕਾਰ ਪਾਰਕਿੰਗ, ਥੱਲੇ ਕਾਰ ਸਕੂਟਰ ਸਟੈਂਡ ਵਿੱਚ, ਤੇ ਮਹਾਰਾਜ ਦੀ ਨਵੀਂ ਦਰਸ਼ਨ ਡਿਉਢੀ ਵੀ ਹੁਣ ਤਿਆਰ ਹੋ ਗਈ ਏ। ਤੇ ਮਹਾਰਾਜ ਦੀ ਬੜੀ ਕਿਰਪਾ ਹੋਈ ਏ, ਉਹਨੇ ਸਿਰ ਤੇ ਹੱਥ ਰੱਖ ਕੇ ਨਾਲੇ ਤੇ ਨਾਮ ਜਪਾਇਆ ਤੇ ਨਾਲੇ ਏਡੇ ਏਡੀਆਂ ਸੇਵਾ ਲਈਆਂ ਨੇ ਤੇ ਨਾਲੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟਿਕਾਇਆ ਉਸ ਪਾਤਸ਼ਾਹ ਨੇ। ਤੇ ਇੰਨੀਆਂ ਹੀ ਇਸ ਸਥਾਨ ਤੋਂ ਇਹ ਛੋਟਾ ਲੰਗਰ ਕਾਰ ਸੇਵਾ ਸਰੋਵਰ ਦੇ ਕੋਲ ਰੋਜ਼ਾਨਾ DMC Dayanand ਵਿੱਚ ਦੋਵੇਂ ਟਾਈਮ ਲੰਗਰ ਬਣ ਕੇ ਇੱਥੋਂ ਜਾਂਦਾ। ਸਵੇਰੇ 10:30 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ, ਰਾਤ ਨੂੰ 7:30 ਵਜੇ ਤੋਂ ਲੈ ਕੇ ਤੇ 9:30 ਵਜੇ ਤੱਕ ਗੁਰੂ ਦਾ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ। ਤੇ ਇਹ ਇਲਾਕੇ ਦਾ ਵੀ ਬੜਾ ਵੱਡਾ ਸੰਯੋਗ ਹੈ ਤੇ ਸ਼ਹਿਰ ਵਾਸੀਆਂ ਦਾ ਵੀ ਬੜਾ ਵੱਡਾ ਸੰਯੋਗ ਹੈ ਤੇ ਸਾਰੀ ਸੰਗਤ ਦਾ ਬੜਾ ਵੱਡਾ ਸੰਯੋਗ ਹੈ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਜਿਹੜਾ ਵੀ ਤੇਰੇ ਘਰ ਸੇਵਾ ਕਰਦਾ, ਉਹਦੀਆਂ ਜਿਹੜੀਆਂ ਵੀ ਮਨ ਵਿੱਚ ਆਸਾਂ ਨੇ ਉਹਦੀਆਂ ਪੂਰੀਆਂ ਕਰਨੀਆਂ, ਖੁਸ਼ੀਆਂ ਦੇ ਸੀਨੇ ਬਖਸ਼ਣੇ। ਮੈਂ ਜਥੇਦਾਰ ਹਰਪਿੰਦਰ ਸਿੰਘ ਭਿੰਦਾ, Alamgir Ludhiana. ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ।
ਬਾਈ ਕੀ ਨਾਮ ਹੈ ਜੀ ਆਪਣਾ?
ਮੇਰਾ ਸੁਖਦੀਪ ਸਿੰਘ ਗਿੱਲ ਆ ਬਾਈ ਜੀ।
ਠੀਕ ਹੈ ਬਾਈ ਜੀ, ਤੁਹਾਨੂੰ ਉਰੇ ਕਿੰਨਾ ਸਮਾਂ ਹੋ ਗਿਆ ਸੇਵਾ ਕਰਦੇ?
ਬਾਬਾ ਜੀ, ਅਸੀਂ ਤਾਂ ਸੇਵਾ ਜਿਵੇਂ ਛੋਟੇ ਛੋਟੇ ਹੁੰਦੇ ਸੀ ਵੀ ਇਹ ਧਰਤੀ ਨੂੰ ਜਿਵੇਂ ਕਹੀਏ ਬਹੁਤ ਭਾਗ ਲੱਗੇ ਨੇ, ਇਹ ਲੁਧਿਆਣੇ ਦੀ ਧਰਤੀ ਨੂੰ ਭਾਗ ਲੱਗੇ ਨੇ।
ਜੀ ਜੀ
ਗੁਰੂ ਗੋਬਿੰਦ ਸਾਹਿਬ ਜਦੋਂ ਚਮਕੌਰ ਸਾਹਿਬ ਦੀ ਗੜ੍ਹੀ 'ਚ ਉੱਧਰੋਂ ਛੱਡ ਕੇ ਕਿਲ੍ਹਾ ਆਏ ਸੀ ਤੇ ਇੱਥੇ ਜਿਹੜਾ ਸੀ ਮੰਨ ਲਓ Alamgir ਦੀ ਪਿੰਡੋਂ ਸੰਗਤ ਨੇ, ਕਨ੍ਹਈਆ ਸਾਹਿਬ ਨੇ ਇੱਥੇ ਜਿਹੜਾ ਘੋੜਾ ਭੇਟ ਕੀਤਾ ਸੀ ਤੇ ਇਸ ਨੂੰ ਪਵਿੱਤਰ ਜਿਹੜੀ ਥਾਂ ਬਣੀ ਆ, ਬੜਾ ਆਲੀਸ਼ਾਨ ਗੁਰੂ ਘਰ ਆ, ਕਿਉਂਕਿ ਇਹ ਪੂਰੇ ਵਰਲਡ ਦੇ ਵਿੱਚੋਂ ਜਦੋਂ ਇੱਥੇ ਸੰਗਤਾਂ ਆਉਂਦੀਆਂ ਨੇ, ਸਭਾ ਵੀ ਇੱਥੇ ਭਰਦੀ ਹੈ, 3 ਦਿਨ ਜਿਹੜੀ ਸਭਾ ਹੁੰਦੀ ਆ ਉਹ ਵੀ ਇੱਥੇ ਬੜੇ ਹਰੇਕ ਸਾਲ ਠਾਠਾ ਮਾਰਦਾ ਇਕੱਠ ਆ।
ਜੀ ਜੀ ਜੀ।
ਇਲਾਕੇ ਦਾ ਬੜਾ ਸੰਯੋਗ ਆ ਮਹਾਂਪੁਰਸ਼ਾਂ ਦਾ, ਸੰਤ ਬਾਬਾ ਅਮਰੀਕ ਸਿੰਘ, ਸੰਤ ਬਾਬਾ ਭਿੰਦਾ ਜੀ, ਜਿਹੜੇ ਇਹਨਾਂ ਨੇ ਮਹਾਂਪੁਰਖਾਂ ਨੇ ਇੱਥੇ ਚਰਨ ਪਾ ਕੇ ਇੰਨੀਆਂ ਆਲੀਸ਼ਾਨ ਜਿਹੜੀਆਂ ਇੱਥੇ ਇੰਨੀਆਂ ਇਮਾਰਤਾਂ, ਗੁਰੂ ਘਰ ਬਹੁਤ ਆਲੀਸ਼ਾਨ, ਮਤਲਬ ਇਲਾਕੇ ਦੇ ਵਿੱਚ ਕੀ ਲਾ ਲਓ ਪੂਰੇ ਵਰਲਡ ਦੇ ਵਿੱਚ ਜਿਹੜਾ ਇਹਨਾਂ ਨੇ ਏਡੇ ਸੋਹਣੇ ਪਵਿੱਤਰ ਸਥਾਨ ਬਣਾ ਤੇ ਉਹ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਮਤਲਬ ਇਹ ਮਸੱਜਾ ਬਣਿਆ ਕਿ ਆਉਣ ਵਾਲਾ ਇਤਿਹਾਸ ਜਦੋਂ ਪੜ੍ਹਦੇ ਨੇ ਸਾਡੇ ਬੱਚੇ, ਜਦੋਂ ਦੇਖਣਗੇ ਵੀ ਇਹ ਇਤਿਹਾਸ ਕੀ ਆ, ਜਦੋਂ ਉਹਨਾਂ ਨੂੰ ਦੱਸਦੇ ਆ ਤਾਂ ਸਾਡੇ ਰੌਂਗਟੇ ਖੜ੍ਹੇ ਹੁੰਦੇ ਨੇ। ਬੱਚੇ ਸਾਡੇ ਇਸ ਜਦੋਂ ਇਹ ਇਤਿਹਾਸ ਨੂੰ ਪੜ੍ਹਨਗੇ, ਸੁਣਨਗੇ, ਉਹ ਅੱਗੇ ਤਾਂ ਹੀ ਬਾਈ ਜੀ ਇਹ ਲੀਹਾਂ 'ਤੇ ਚੱਲਣਗੇ ਜਦੋਂ ਸਾਡੇ ਇਤਿਹਾਸ ਮੂੰਹੋਂ ਬੋਲਣਗੇ। ਏਡੇ ਏਡੇ ਸੋਹਣੇ ਪਵਿੱਤਰ ਸਥਾਨ, ਗੁਰੂ ਸਾਹਿਬਾਨ, ਸਾਡੇ ਮਹਾਂਪੁਰਸ਼ਾਂ ਦੀ ਜਿਹੜੀ ਸੇਵਾ ਵਾ ਉਹ ਮਤਲਬ ਵਿਲੱਖਣੀ ਆ ਬਾਈ ਜੀ।
ਇਹ ਸੀ ਪਿੰਡ Alamgir ਦੀ ਸੱਥ। ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਜੀ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC news.